ਮਿੱਤਰੋ, ਤੁਹਾਨੂੰ ਦੋ ਟਰੈਕਟਰ ਦਿਖਾਉਣੇ ਆ ਪੂਰੀ ਫੁੱਲ ਗਾਰੰਟੀ ਵਾਲੇ। ਇਧਰਲੇ ਪਾਸੇ ਦਾ ਖੜਾ ਸਵਰਾਜ ਸੱਤ ਸੌ ਚੁਤਾਲੀ, ਨੰਬਰ ਇਹਦਾ ਬਾਈ ਕਿੱਥੋਂ ਦਾ ਹੈ?
ਪੰਜਾਬ।
ਪੰਜਾਬ ਦਾ ਨੰਬਰ ਆ। ਪਾਰਟੀ ਕਿੰਨੀ ਦੇ ਨਾਮ ਹੈ?
ਸੈਕੰਡ।
ਸੈਕੰਡ ਪਾਰਟੀ ਦੇ ਨਾਮ ਹੈ ਸੱਜਣੋ। ਤੇ ਮਾਡਲ ਹੈਗਾ ਜੀ ਦੋ ਹਜ਼ਾਰ।
ਦੋ ਹਜ਼ਾਰ।
ਚੌਕੜਾ ਟਾਇਰਾਂ ਦਾ ਦਿਖਾ ਧਰਮਿਆ, ਪੂਰੇ ਘੈਂਟ ਟਾਇਰ ਨੇ। ਮਗਰਾਡਾਂ ਦੀ ਗੱਲ ਕਰ ਲਈਏ, ਸੱਤਰੀ ਦੀ ਗੱਲ ਕਰ ਲਈਏ ਤਾਂ ਵੀ ਨਵੇਂ ਵਰਗੀ ਹੈ। ਤੇ ਬਾਈ ਨੰਬਰ ਇਹਦਾ ਪੰਜਾਬ ਦਾ ਹੀ ਹੈ?
ਪੰਜਾਬ, ਪੰਜਾਬ।
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੇ ਦਾ ਦੇ ਦਈਏ?
ਦੋ ਤੀਹ ਦਾ।
ਦੋ ਲੱਖ ਤੇ ਤੀਹ ਹਜ਼ਾਰ ਦੇ ਵਿੱਚ ਸੱਜਣੋ, ਜਾਨੀ ਕਿ ਸਵਾ ਕੁ ਦੋ ਲੱਖ ਦੇ ਵਿੱਚ ਇਹਦੇ ਮਾਲਕ ਬਣ ਜਾਓਗੇ। ਲਾਈਟਾਂ ਲੂਟਾਂ ਪੂਰੀਆਂ ਘੈਂਟ ਲੱਗੀਆਂ ਹੋਈਆਂ ਨੇ।
ਚਲਾਈ ਵੀ ਬਾਹਲੀ ਜ਼ਿਆਦਾ ਚੰਗੀ ਆ ਪੱਟੀ ਦੀ ਤਾਂ।
ਪੂਰੀ ਫੁੱਲ।
ਕੱਲੇ ਇੰਜਣ ਦੀ ਆਵਾਜ਼ ਹੀ ਆਉਂਦੀ ਆ, ਹੋਰ ਨਹੀਂ ਕਿਸੇ ਪਾਸੇ ਆਉਂਦੀ।
ਸਾਇਲੈਂਟ ਹੈ।
ਜਮਾਂ।
ਲੈ ਮਿੱਤਰੋ, ਨੋਵਾ ਗੱਡੀ ਵਰਗਾ ਹੈ, ਮਲਾਈ ਵਾਂਗੂ ਚੱਲਦਾ ਜੇ ਕਿਸੇ ਸੱਜਣ ਨੇ ਲੈਣਾ। ਤੇ ਇਧਰਲੇ ਪਾਸੇ ਕਿਹੜਾ ਸਵਰਾਜ ਸੱਤ ਸੌ ਪੰਜਾਹ ਬਾਈ?
ਹੂੰ, ਇਹ ਦੋ ਹਜ਼ਾਰ ਮਾਡਲ।
ਇਹ ਵੀ ਦੋ ਹਜ਼ਾਰ ਮਾਡਲ ਹੈ। ਓਕੇ, ਜੇ ਇਹਦੀ ਗੱਲ ਕਰੀਏ, ਇਹਦੀ ਕੀ ਡਿਮਾਂਡ ਹੈ?
ਇਹ ਦੇ ਦੋ ਵੀਹ ਦਾ।
ਦੋ ਲੱਖ ਤੇ ਵੀਹ ਹਜ਼ਾਰ, ਨੰਬਰ ਇਹਦਾ ਪੰਜਾਬ ਦਾ?
ਪੰਜਾਬ ਦਾ।
ਓਕੇ, ਤੇ ਫੁੱਲ ਗਾਰੰਟੀ ਇਹਦੀ ਵੀ?
ਫੁੱਲ, ਚੰਗਾ ਟਰੈਕਟਰ ਵੀ ਪੂਰਾ।
ਚੰਗਾ ਟਰੈਕਟਰ ਹੈ। ਓਕੇ, ਲੈ ਮਿੱਤਰੋ, ਬਰਨਾਲਾ ਮੰਡੀ ਦੇ ਵਿੱਚ ਆਈ ਤੀ ਵਿਕਣੇ। ਪਿੰਡ ਹੈਗਾ ਬਾਈ ਦਾ ਫਰਵਾਹੀ ਤੇ ਨਾਮ ਹੈਗਾ ਗੁਰਲਾਲ। ਹਨਾ।